ਗੰਢੇ ਪੁਗਰਨਾ ਸੀ, ਲਾਬਾਂ ਲੱਗਣੀਆਂ ਸੀ।
ਬਸ ਕਰ ਜਾ ਕਰ।
ਓਏ ਭੰਡਾ।
ਹਾਂਜੀ।
ਵਧੀਆ ਨਾਂ ਲਿਖ ਲਾ।
ਲਿਖਾਓ ਜੀ।
ਮੇਰਾ ਨਾਂ ਲਿਖ ਲਾ ਮਹਿਰ ਮੰਦਾ।
ਆਏ ਹਾਏ ਹਾਏ, ਓ ਤੇਰਾ ਨਾਂ ਮਹਿਰ ਮੰਦਾ, ਤੇਰੇ ਭਾਪੇ ਨਾਲ?
ਓਏ ਭਾਪੇ ਨਾਲ ਪਾਟਾ ਕੁੜਤਾ ਗਲੋਂ ਨੰਗਾ, ਤਾਏ ਨਾਲ ਪੂਛੋਂ ਲੰਡਾ, ਤਾਏ ਨਾਲ ਧਨੀਆ ਗੰਢਾ।
ਓਏ ਗੰਜਾ, ਤੁਹਾਡੀ ਬੇਬੇ ਨਾਲ ਕੀ ਆ?
ਓਏ ਬੇਬੇ ਨਾਲ ਗੁੱਲੀ ਡੰਡਾ ਆ।
ਤੇਰਾ
ਚਾਚੀ ਨਾਲ ਹਾਕੀ ਆ। ਤਾਈ ਨਾਲ ਕ੍ਰਿਕਟ ਆ।
ਓਏ ਤੇਰਾ।
ਸਾਰਾ ਮੈਚ ਆਪਣਾ।
ਹਾਂਜੀ, ਹਾਂਜੀ।
ਆ ਫੜੋ ਤਾਏ ਤੋਂ ਵੇਲ।
ਓਏ ਕਿੱਥੇ ਆ?
ਹਾਲੇ ਜੇਬਾਂ 'ਚ ਹੱਥ ਪਾਏ ਆ।
ਓਏ ਬਸ ਕਰ।
ਹੱਥ ਨਿੱਘੇ ਕਰਨ ਡਏ ਆ।
ਓਏ ਕਹਿੰਦਾ ਗਰਮੀ ਨਾਲ ਠੰਡ ਲੱਗਣ ਡਈ।
ਓ ਬਸ ਕਰਿਆ ਕਰ।
ਇੱਕ ਅੰਦਰ ਪਿਆ ਹੋਇਆ ਤਾਇਆ।
ਕਰਿਆ ਕਰ ਓਏ।
ਭੰਡੇ।
ਹਾਂਜੀ, ਹਾਂਜੀ।
ਆ ਗਈ ਤੇਰੇ ਜੰਮਿਆ ਤੇਰੀ ਵੱਡੀ ਤਾਈ।
ਓ ਮੇਰੀ ਤਾਈ ਆ ਗਈ।
ਹਾਂਜੀ।
ਤਾਈ ਦੇ ਸਿਰ 'ਚ ਬੁੱਕ।
ਓਏ ਉਹ ਸਿਰ 'ਚ ਬੁੱਕ ਭਰ ਭਰ ਪਾਈ ਜਾਂਦਾ ਕੋਈ ਭੰਡਾ ਖੁਸ਼ਬੂਦਾਰ ਤੇਲ ਦੇ।
ਓਏ ਤੇਲ ਮੈਂ ਕਿਹਾ ਵੀ ਸਿਰ 'ਚ ਬੁੱਕ ਈ।
ਓਏ ਕੋਈ ਗੁਲਾਬ ਦੇ ਫੁੱਲ ਓਏ।
ਓਏ ਪਾਇਆ ਸਿਰ 'ਚ ਬੁੱਕ।
ਓਏ ਕਾਹਦਾ?
ਤੱਤੀ ਸਵਾਹ ਦਾ।
ਆ ਤੇਰਾ।
ਰੋਡੀ ਭੋਡੀ ਹੋ ਜੂਗੀ।
ਓਏ ਬਸ ਕਰ।
ਜੂੰਆਂ ਮਰ ਜੂਗੀਆਂ।
ਲੈ ਲਓ ਮੁੰਡੇ ਦੀ ਦਾਦੀ ਕੋਲ ਰੁਪਈਆ ਸਬੂਤਾ 5100।
ਉਹ ਦੇਣਗੇ ਜ਼ਰੂਰ।
ਕਿੱਥੇ ਗਏ?
ਉਹ ਦੇਣਗੇ ਜ਼ਰੂਰ ਭੰਡਾ।
ਕਦੋਂ ਗਏ?
ਜਦੋਂ ਮਰਾਸੀਆਂ ਨੂੰ ਟੀਕੇ ਲੱਗਣ ਵਾਲੇ ਹੋ।
ਅਰੇ ਤੇਰਾ।
ਹੋਰ ਕੀ ਹੋਣਾ ਆ? ਨਾ ਮਾਰ।
ਭੰਡਾ ਮਾਰੀਏ ਕਿਉਂ?
ਓ ਇੱਥੇ ਕੀ ਰਹਿ।
ਭੰਡੇ।
ਮੂਵੀ ਬਣਾਉਣ ਡਿਆ ਵਾ ਮੁੜ ਕੇ।
ਓਏ ਫਿਲਮਾਂ ਬਣਾਉਣ ਡਏ।
ਮੁੜ ਕੇ ਸੀਨ ਕੱਟਿਆ ਜਾਣਾ ਏ।
ਨਹੀਂ।
ਹੋਰ ਕੀ ਹੋਣਾ ਆ?
ਓਏ ਤੇਰੀ ਮਾਸੀ ਦੀ ਭੈਣ ਆ ਗਈ।
ਮਾਸੀ ਦੀ ਭੈਣ ਆ ਗਈ, ਮੈਂ ਕਿਹਾ ਇਹਦੇ ਗਲ 'ਚ ਪਾ ਦਿਓ।
ਏ ਗਲ 'ਚ ਸੂਟ ਸਵਾ ਕੇ ਪਾ ਦੇਣਾ।
ਓ ਮੈਂ ਕਿਹਾ ਮਾਸੀ ਦੇ ਗਲ 'ਚ ਹੀ ਪਾ ਦਿਓ।
ਓਏ ਤੇਰੀ ਮਾਸੀ ਦੀ ਭੈਣ ਇੱਕ ਕਿਸੇ ਗਲ 'ਚ ਪਾਤੀ ਕੋਈ ਸੋਨੇ ਦੀ ਚੈਨ?
ਓ ਨਹੀਂ ਓ ਨਹੀਂ, ਮਾਸੀ ਦੇ ਗਲ 'ਚ ਪਾਇਆ।
ਓਏ ਕੰਜਰਾ, ਗਲ 'ਚ ਪਾਇਆ ਕੀ?
ਸਕੂਟਰ ਦਾ ਟਾਇਰ।
ਆ ਤੇਰਾ ਬੇੜਾ।
ਜਲੇਬੀ ਚੂੜਾ ਕਰਿਆ ਕਰੂ। ਰਿੜ੍ਹਿਆ ਕਰੂਗੀ। ਇਹੋ ਦਾਨ ਆ। ਓਏ ਵਧੀਆ ਨਾਂ ਲਿਖ ਲਾ।
ਲਿਖਾਓ ਜੀ।
ਮੇਰੇ ਨਾਂ ਹਾੜੀ ਰਾਮ।
ਆਹਾ, ਤੇਰਾ ਨਾਂ ਹਾੜੀ ਰਾਮ, ਤੇਰੇ ਭਾਪੇ ਨਾਲ?
ਭਾਪੇ ਨਾਲ ਸੌਣੀ ਰਾਮ।
ਓਏ ਸੌਣੀ ਰਾਮ ਦੇ ਪੁੱਤਰਾ, ਤੁਹਾਡੀ ਬੁੱਢੀ ਦਾ ਨਾਂ ਕੀ ਆ?
ਓ ਬੇਬੇ ਨਾਲ ਸੰਗਰਾਂਦ ਕੌਰ ਆ। ਚਾਚੀ ਨਾਲ ਲੋਹੜੀ ਕੌਰ ਆ। ਤਾਈ ਨਾਲ ਦੀਵਾਲੀ ਕੌਰ ਆ।
ਇਹਨਾਂ ਕੋਲ ਵੀ ਲੈ ਲਓ ਵੇਲਾਂ ਬੀਬੀਆਂ ਭੈਣਾਂ ਕੋਲੋਂ।
ਓਏ ਉਹ ਖਰੇ ਬਟੂਏ ਰੱਖ ਕੇ ਭੁੱਲ ਗਈਆਂ ਕਿਤੇ।
ਓ ਨਹੀਂ ਆ, ਨਹੀਂ।
ਲੱਭਣੀ ਨਹੀਂ ਡਏ।
ਓਏ ਮਾਰ ਦਿੰਦੀਆਂ।
ਹੋਰ ਕੀ ਹੋਣਾ ਆ?
ਓ ਬੱਲੇ ਉੱਤੇ।
ਓਏ ਭੰਡ, ਮੇਰੀ ਮਾਸੀ ਆ ਗਈ।
ਆਹਾ, ਵੱਡੇ ਸ਼ਹਿਰ ਵਾਲੀ।
ਵੱਡੇ ਸ਼ਹਿਰ ਵਾਲੀ ਆ ਗਈ।
ਓਏ ਬੰਬਈ ਕਲਕੱਤੇ ਵਾਲੀ?
ਓ ਨਹੀਂ ਨਹੀਂ, ਇਹਦੋਂ ਵੀ ਵੱਡਾ ਜਿਹੜਾ।
ਓਏ ਕੋਈ ਦਿੱਲੀ ਵਾਲੀ?
ਓਏ ਵੱਡੇ ਸ਼ਹਿਰ ਵਾਲੀ।
ਓਏ ਕੰਜਰਾ, ਵੱਡਾ ਸ਼ਹਿਰ ਕਿਹੜਾ?
ਆ ਲੱਡੂਵਾਲ ਵਾਲੀ।
ਆ ਤੇਰਾ ਬੇੜਾ।
ਹੋਰ ਕੀ ਹੋਣਾ ਆ?
ਓਏ ਲਾਇਕ ਨਾ।
ਸਾਡੇ ਵਾਸਤੇ ਇਹੋ ਹੀ ਵੱਡਾ ਆ।
ਬਸ ਕਰ ਜਾ ਕਰ।
ਹੋਰ ਕੀ ਹੋਣਾ ਆ?
ਹਾਂ, ਓਏ ਉਸ ਤਾਈ ਨੂੰ ਕੀ ਦਿੱਤਾ ਤੂੰ ਓਏ?
ਓਏ ਮੈਂ ਕਿਹਾ ਇਸ ਤਾਈ ਨੂੰ ਪਤਾ ਕੀ ਦੇਣਾ ਆ?
ਓਏ ਕੀ ਦੇਣਾ?
ਇਹਨੂੰ ਤੁਰਦਾ ਦਾਨ ਦੇ ਦੇ।
ਓ ਵੇਲ ਫੜ ਲੈ ਭੰਡਾ, ਵੇਲ ਫੜੀਂ।
ਵੇ ਜੀ ਵੇਲ। ਇਹ ਬੀਬੀ ਦਾਦੀ, ਦਾਦੀ ਦੇ ਰੁਪਇਆਂ ਦੀ ਵੇਲ ਸੋਹਣੀ।
ਵੇਲ ਕਾਕੇ ਦੇ ਤਾਏ ਦੇ ਰੁਪਇਆਂ ਦੀ ਵੇਲ।
ਓਏ ਵੇਲਾਂ ਬਣਾਈ ਤੇ ਭਾਗ ਲਾਵੀਂ।
ਓਏ ਵੇਲਾਂ ਬਣਾਵੀਂ ਤੇ ਭਾਗ ਲਾਵੀਂ।
ਤੇ ਚਾਰ ਪੰਜ ਤਾਏ ਹੋਰ ਲਿਆਵੀਂ।
ਓਏ ਬਸ ਬਸ।
ਸਾਨੂੰ ਵੇਲਾਂ ਦਵਾਵੀਂ।
ਓਏ ਉੱਲੂ ਦਾ ਪੱਠਾ।
ਇਸ ਤਰ੍ਹਾਂ 50 50 ਵਾਲੇ ਲਈ ਆਉ।
ਇੱਕ ਦਾ ਪੱਠਾ ਨਹੀਂ ਹੋਣਾ।
ਆਹੋ ਭੰਡਾ।
ਭੰਡੇ।
ਓਏ ਭੰਡਾ, ਵਧੀਆ ਨਾਂ ਲਿਖ ਲਾ।
ਓਏ ਤੇਰੇ ਜੰਮਿਆ ਆ ਗਈ ਤੇਰੀ ਤਾਈ ਦੀ ਭੈਣ।
ਇੱਧਰ ਕਿੱਧਰ ਯਾਰ ਜਾਨਾ, ਮੈਨੂੰ ਤੇਰੀ ਸਮਝ ਹੀ ਨਹੀਂ ਲੱਗਦੀ।
ਓਏ ਖੁੱਲ੍ਹੀ ਜਗ੍ਹਾ ਬਣਾਉਣਾ ਭੰਡਾ ਤੇਰੇ ਲਈ।
ਓ ਮੇਰੇ ਲਈ ਤੂੰ ਖੁੱਲ੍ਹੀ ਨਾ ਬਣਾ।
ਅੱਛਾ, ਅੱਛਾ।
ਹਾਂ।
ਮਤਲਬ ਕਿ ਤੂੰ ਇੰਨੇ ਕੁ 'ਚ ਕਵਰ ਕਰ ਸਕਦਾ।
ਮਹਾਰਾਜ, ਮਹਾਰਾਜ।
ਭਣੇਰੇ।
ਇੱਧਰ ਵੀ ਮੇਰੇ ਫੜ ਵੀਰ ਤੋਂ ਵੇਲ।
ਓਏ ਕਿੱਥੇ ਆ ਓਏ?
ਐਦਾਂ ਫੜਾ ਦੇ, ਘਰ ਜਾ ਕੇ ਗਿਣ ਲਵਾਂਗੇ। ਓਏ ਜੀ ਵੇਲ ਸੋਹਣੇ ਕਾਕੇ ਦੇ ਓਏ ਭੰਡਾ।
ਸਾਰੇ ਰੁਪਇਆਂ ਦੀ ਵੇਲ। ਸਰਦਾਰ ਦੇ ਸਾਰੇ ਰੁਪਈਆਂ ਦੀ।
ਭੂਆ ਆ ਗਈ, ਭੂਆ।
ਅੱਛਾ، ਅੱਛا، ਉਹ ਤੇਰੀ ਭੂਆ ਆ ਗਈ۔
ਮੈਂ ਕਿਹਾ ਪਾਪਾ, ਭੂਆ ਨੂੰ ਚੁਬਾਰੇ ਤੋਂ ਦੇ ਦਿਓ।
ਓਏ ਕਿੱਲਿਓਂ ਖੋਲ੍ਹ ਕੇ ਫੜਾ ਦਿਓ ਭੰਡਾ ਮੱਝ।
ਚੁਬਾਰੇ ਤੋਂ ਦਿੱਤਾ ਸੀ।
ਓਏ ਚੁਬਾਰੇ ਤੋਂ ਰਜਿਸਟਰੀ ਨਾਵੇਂ ਲਿਖਾ।
ਉਹ ਮੈਂ ਕਿਹਾ ਭੂਆ ਨੂੰ ਦਿੱਤਾ ਚੁਬਾਰੇ ਤੋਂ।
ਓਏ ਕੋਈ ਸੋਨੇ ਦਾ ਹਾਰ ਦੇ ਦਿੱਤਾ?
ਉਹ ਦਿੱਤਾ ਈ ਚੁਬਾਰੇ ਤੋਂ।
ਓਏ ਕੰਜਰਾ, ਚੁਬਾਰੇ ਤੋਂ ਦਿੱਤਾ ਕੀ ਏ?
ਓਏ ਧੱਕਾ।
ਆ ਤੇਰਾ ਬੇੜਾ।
ਸਤਾਉਂਦੀ ਬੜਾ ਸੀ, ਤੁਰੀ ਰਹਿੰਦੀ ਸੀ।
ਓਏ ਪੱਠਾ।
ਓਏ ਭੂਆ ਮਾਸੀ ਆ ਗਈ।
ਹਾਂ, ਇੱਕ ਮੇਰੀ ਮਾਸੀ ਆ ਗਈ।
ਮੈਂ ਕਿਹਾ ਇਹਨੂੰ ਕਿੱਲਿਓਂ ਖੋਲ੍ਹ ਕੇ ਦੇ ਦਿਓ।
ਕੰਜਰਾ, ਤੇਰੀਆਂ ਮਾਸੀਆਂ ਬੜੀਆਂ ਨੇ।
ਬਹੁਤ ਜ਼ਿਆਦੀਆਂ ਢੇਰ ਲੱਗੀਆਂ।
ਓਏ ਕਿੱਲਿਓਂ ਖੋਲ੍ਹ ਕੇ ਫੜਾ ਦਿਓ ਕੋਈ ਉਹਨੂੰ ਮੱਝ।
ਉਹ ਮੈਂ ਕਿਹਾ ਕਿੱਲਿਓਂ ਖੋਲ੍ਹ ਕੇ ਦੇ ਦਿਓ।
ਓਏ ਕੋਈ ਗਾਂ ਫੜਾ ਦਿਓ।
ਉਹ ਦਿੱਤਾ ਕਿੱਲਿਓਂ ਖੋਲ੍ਹ ਕੇ।
ਓਏ ਘੋੜੀ ਫੜਾ ਦਿਓ।
ਉਹ ਦਿੱਤਾ ਈ ਕਿੱਲਿਓਂ ਖੋਲ੍ਹ ਕੇ।
ਓਏ ਕਿੱਲਿਓਂ ਖੋਲ੍ਹ ਕੇ ਫੜਾਇਆ ਕੀ ਓਏ?
ਓਏ ਖੁਰਕ ਵਾਲਾ ਕੁੱਤਾ।
ਆ ਤੇਰਾ।
ਬੈਂਜੋ ਵਜਾ ਲਿਆ ਕਰੂਗੀ, ਮਹੱਲਾ ਲੰਮੇ ਪਾ ਲਿਆ ਕਰੂਗੀ। ਹੋਰ ਕੀ ਹੋਣਾ ਆ? ਵੱਡੀ ਭੂਆ ਆ ਗਈ।
ਹਾਂ, ਵੱਡੀ ਭੂਆ ਆ ਗਈ।
ਮੈਂ ਕਿਹਾ ਪਾਪਾ, ਭੂਆ ਨੂੰ ਮਸ਼ੀਨ ਦੇ ਦੇ।
ਓਹੋ, ਓਏ ਏਦਾਂ ਦੀ ਕੱਪੜੇ ਧੋਣ ਵਾਲੀ?
ਓਏ ਅਸੀਂ ਮਾੜੇ ਧੜੇ ਮਰਾਸੀ ਨਹੀਂ ਮਸ਼ੀਨ ਦਿੱਤੀ।
ਓਏ ਭੰਡਾ, ਕੋਈ ਕਢਾਈਆਂ ਕਰਨ ਵਾਲੀ?
ਉਹ ਸਾਡਾ ਤਾਇਆ ਦੁਬਈ ਚ ਗਿਆ ਸੀ, ਬਾਹਰ ਦੀ ਮਸ਼ੀਨ ਸੀ।
ਓਏ ਮੈਂ ਕਿਹਾ ਕਢਾਈਆਂ ਕਰਨ ਵਾਲੀ, ਕਣਕ ਝੋਨਾ ਵੱਢਣ ਵਾਲੀ।
ਉਹ ਦਿੱਤੀ ਮਸ਼ੀਨ।
ਓਏ ਆਹ ਮਸ਼ੀਨ ਕਿਹੜੀ?
ਸਿਰ ਮੁੰਨਣ ਵਾਲੀ।
ਆ ਤੇਰਾ ਬੇੜਾ।
ਬੋਈ ਬੋਦਾ ਕਰ ਲਿਆ ਕਰੂਗੀ।
ਓਏ ਬਸ ਕਰ।
ਮੈਡਮ ਲੱਗ ਜਿਆ ਕਰੂਗੀ, ਨਿਆਣੇ ਪੜ੍ਹਾਇਆ ਕਰੂਗੀ। ਓਏ ਭੰਡ।
ਹਾਂਜੀ।
ਵੱਡੀ ਭੈਣ ਆ ਗਈ।
ਓਏ ਉਹਨੂੰ ਕੀ ਦਿੱਤਾ ਸੀ ਓਏ?
ਮੈਂ ਕਿਹਾ ਇਹਦੇ ਨਾਵੇਂ ਲਵਾਓ।
ਓਏ ਇਹਦੇ ਨਾਵੇਂ ਲਵਾ ਦਿਓ ਪੰਜ ਸੱਤ ਕਿੱਲੇ।
ਹਟਦੀ ਨਹੀਂ ਤੇ ਗੇੜੇ ਬੜੇ ਮਾਰਦੀ, ਮੈਂ ਕਿਹਾ ਨਾਵੇਂ ਲਵਾਓ ਇਹਦੇ ਛੇਤੀ ਨਾਲ।
ਓਏ ਕੋਈ ਭੰਡਾ ਪੰਜ ਸੱਤ ਕੋਠੀਆਂ ਲਵਾ ਦਿਓ।
ਉਹ ਲਾਇਆ ਨਾਵੇਂ।
ਓਏ ਨਾਵੇਂ ਲਵਾਇਆ ਕੀ ਓਏ?
ਬੁੜ੍ਹੇ ਦਾ ਕਤਲ।
ਆ ਤੇਰਾ ਬੇੜਾ।
ਯਾਦ ਕਰਿਆ ਕਰੂਗੀ।
ਓਏ ਬਸ ਕਰ।
ਹੋਰ ਕੀ ਹੋਣਾ ਆ?
ਓਏ ਮੱਝ ਦਾ ਰੱਸਾ।
ਮੈਂ ਕਿਹਾ ਭੈਣ ਨੂੰ ਫੜਾ ਈ ਦਿਓ।
ਓਏ ਭੰਡਾ, ਤੂੰ ਸੁਣ ਲੈ।